ਸਤਿ ਸ਼੍ਰੀ ਅਕਾਲ ਦੋਸਤੋ, Punjab news twenty four T V channel ਦੇ ਨਾਲ ਜੁੜੇ ਹੋ ਤਾਂ ਇਸ ਵੇਲੇ ਤੁਹਾਨੂੰ ਅਸੀਂ ਜਿਹੜੀ ਹੈ ਇੱਕ ਖਬਰ ਦੱਸਣ ਜਾ ਰਹੇ ਹਾਂ ਕਿ ਇੱਕ ਇੱਕ ਮਾਂ ਆਪਣੇ ਬੱਚੇ ਵਾਸਤੇ ਕਿੱਦਾਂ ਦਰ ਦਰ ਜਿਹੜੀ ਆ ਭਟਕ ਰਹੀ ਹੈ ਤੇ ਬੱਚਾ ਹਜੇ ਤੱਕ ਉਹਨੂੰ ਨਹੀਂ ਮਿਲ ਰਿਹਾ। ਔਰ ਬੱਚੇ ਜਿਹੜੀ ਉਮਰ ਜਿਹੜੀ ਹੈ ਪੱਚੀ ਸਾਲ ਦੀ ਦੱਸੀ ਜਾ ਰਹੀ ਹੈ ਕਿ ਇੱਕ ਇਨਸਾਫ ਲਈ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਭਗਵੰਤ ਸਿੰਘ ਮਾਨ ਦੇ ਵੱਲੋਂ ਜਿਹੜਾ ਕਿਹਾ ਜਾਂਦਾ ਕਿ ਸਰਕਾਰ ਆਮ ਜਨਤਾ ਦੀ ਬਣੀ ਤਰ੍ਹਾਂ ਦਾ ਹੱਲ ਹੋਵੇਗਾ, ਪਰ ਇੱਕ ਮਾਂ ਆਪਣੇ ਪੁੱਤ ਲਈ ਜਿਹੜੀ ਹੈ ਦਰ ਦਰ ਭਟਕ ਰਹੀ ਹੈ। ਤਾਂ ਤਸਵੀਰਾਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਕੋਈ ਹੱਥ 'ਚ ਇੱਕ ਫੋਟੋ ਜੋ ਆਪਣੇ ਬੇਟੇ ਦੇ ਇਨਸਾਫ ਲੈਣ ਲਈ, ਜਿਹੜਾ ਕਿ ਬੱਚਾ ਜਿਹੜਾ ਕਾਫੀ ਦਿਨਾਂ ਤੋਂ ਜਿਹੜਾ ਲਾਪਤਾ, ਤੋਂ ਗੱਲਬਾਤ ਵੀ ਕਰਾਂਗੇ ਤੇ ਕਿੱਥੇ ਦੇ ਰਹਿਣ ਵਾਲੇ ਨੇ ਤੇ ਕੀ ਨਾਮ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ ਤੁਹਾਡਾ?
ਰੂਬੀ।
ਰੂਬੀ, ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
New Sarwan park.
Sir, ਇਹ ਤੁਹਾਡਾ ਬੇਟਾ?
ਹਾਂਜੀ।
ਕਿੰਨੀ ਉਮਰ ਹੈ ਜੀ ਇਹਦੀ?
ਪੱਚੀ ਸਾਲ।
ਪੱਚੀ ਸਾਲ। ਕੀ ਗੱਲ ਕੀ ਹੋਈ ਸੀ?
ਇਹ ਮੈਨੂੰ ਜਗਰਾਤੇ ਦਾ ਕਹਿ ਕੇ ਗਿਆ ਸੀ, ਕਹਿੰਦਾ ਰਾਓ ਰੋਡ ਮੈਂ ਜਗਰਾਤੇ ਤੇ ਚੱਲਾਂ, ਦੋ ਤਿੰਨ ਘੰਟੇ ਚ ਆ ਰਿਹਾ, ਤੇ ਮੁੜ ਕੇ ਆਇਆ ਹੀ ਨਹੀਂ ਹੈ। ਮੈਂ ਸੋਚਿਆ ਕਿ ਚਲੋ ਕਈ ਵਾਰੀ ਭੇਟਾਂ ਵਿੱਚ ਮਨ ਲੱਗ ਜਾਂਦਾ ਤੇ ਆ ਜਾਏਗਾ ਹੁਣੇ ਥੋੜੀ ਦੇਰ ਤੱਕ, ਇੱਕ ਦੋ ਘੰਟੇ ਲੇਟ ਆ ਜਾਏਗਾ। ਮੈਂ ਚਾਰ ਪੰਜ ਘੰਟੇ ਬਾਅਦ ਫੋਨ ਕੀਤਾ ਤੇ ਸਵਿਚ ਆਫ ਆ ਰਿਹਾ ਫੋਨ।
ਜੀ।
ਫਿਰ ਮੁੜ ਕੇ ਹੁਣ ਤੱਕ ਔਨ ਹੀ ਨਹੀਂ ਹੋਇਆ ਫੋਨ।
ਕਿੰਨੀ ਤਰੀਕ ਦਾ ਜਿਹੜਾ ਗਿਆ ਹੋਇਆ ਜੀ ਇੱਥੋਂ?
ਪਹਿਲੀ ਜੁਲਾਈ ਦਾ ਗਿਆ ਆ।
ਪਹਿਲੀ ਜੁਲਾਈ ਦਾ ਗਿਆ ਹੋਇਆ ਜੀ?
ਹਾਂਜੀ।
ਜੀ, ਤੇ ਹਾਲੇ ਤੱਕ ਕੋਈ ਇਹਦਾ ਅਤਾ ਪਤਾ ਨਹੀਂ ਜੀ?
ਨਹੀਂ ਜੀ, ਸੱਤਵੇਂ ਮਹੀਨੇ ਦਾ ਵੀ ਅੱਧਾ ਮਹੀਨਾ ਲੰਘ ਗਿਆ।
ਹੂੰ।
ਮੈਂ ਰੋਜ਼ ਲੱਭਦੀ ਰਹਿੰਦੀ ਆ ਜਾ ਜਾ ਕੇ, ਫੋਟੋ ਲੈ ਕੇ ਉਹਦੀ।
ਥਾਣਾ ਕਿਹੜਾ ਪੈਂਦਾ ਤੁਹਾਨੂੰ? ਥਾਣਾ ਕਿੱਥੇ ਰਿਪੋਰਟ ਹੈ?
ਸੁਭਾਸ਼ ਨਗਰ ਲਿਖਾਈ ਸੀ ਰਿਪੋਰਟ।
ਕੀ ਕਹਿੰਦੇ ਨੇ ਉਹ ਪੁਲਿਸ ਵਾਲੇ, ਕੀ ਕਹਿੰਦੇ ਨੇ?
ਪੁਲਿਸ ਵਾਲੇ ਕੁਝ ਵੀ ਨਹੀਂ ਕਰ ਰਹੇ। ਮੈਂ ਗਈ ਸੀ ਰਿਪੋਰਟ ਲਿਖਾਉਣ ਵਾਸਤੇ ਤੇ ਉਹ ਕੁਝ ਵੀ ਨਹੀਂ ਸੁਣ ਰਹੇ।
ਹੂੰ।
ਉਹਨਾਂ ਨੇ ਮੈਨੂੰ ਕਹਿੰਦੇ ਜਿਹਦੇ ਪਾਪਾ ਦਾ ਫੋਨ ਨੰਬਰ ਦੇ, ਤੇ ਮੈਂ ਉਹਨਾਂ ਦਾ ਨੰਬਰ ਦਿੱਤਾ ਤੇ ਉਹਨਾਂ ਨੇ ਪਤਾ ਨਹੀਂ ਇਹਦੇ ਪਾਪਾ ਨੇ ਕੀ ਕਿਹਾ, ਮੈਨੂੰ ਨਹੀਂ ਪਤਾ।
ਜੀ।
ਫਿਰ ਉਸ ਤੋਂ ਬਾਅਦ ਉਹ ਮੈਨੂੰ ਕਹਿਣ ਲੱਗ ਗਏ, ਕਹਿੰਦੇ ਬੀਬੀ ਉੱਥੇ ਬੈਠ ਜਾ ਤੇ ਸੁਣਦੇ ਆ ਤੇਰੀ।
ਹੂੰ। ਹੂੰ।
ਤੇ ਫਿਰ ਕੋਈ ਵੀ ਆ ਰਿਹਾ ਹੈ ਉੱਥੇ ਥਾਣੇ ਦੇ ਵਿੱਚ ਤੇ ਉਹਨਾਂ ਨੂੰ ਕਹਿ ਰਹੇ ਨੇ ਇਦਾਂ ਹੀ, ਮਤਲਬ ਕਿ ਇਸ਼ਾਰੇ ਕਰ ਰਹੇ ਨੇ ਇੱਕ ਦੂਜੇ ਨੂੰ ਕਿ ਇਹ ਬੀਬੀ ਥੋੜੀ ਜਿਹੀ ਅੱਧੇ ਦਿਮਾਗ ਤੋਂ ਇਦਾਂ ਹੀ ਹੈ, ਪਾਗਲ ਹੈ।
ਜਿਹੜਾ ਮਾਂ ਦਾ ਪੁੱਤ ਗੁੰਮ ਜਾਵੇ ਤਾਂ ਵੈਸੇ ਦਿਮਾਗ ਦਾ ਉਹਦਾ ਡੈੱਡ ਹੋ ਜਾਂਦਾ, ਮਾਂ ਆਪਣੇ ਪੁੱਤ ਲਈ ਕਿੱਦਾਂ ਦਰ ਦਰ ਜਾਂਦੀ ਹੈ ਜੀ।
ਹਾਂਜੀ, ਉਹਨਾਂ ਨੂੰ ਇਸ ਗੱਲ ਨਾਲ ਹੈ ਨਹੀਂ ਨਾ ਕੋਈ ਵੀ ਪਰਵਾਹ। ਹੁਣ ਉਹ ਹੁਣ ਮੈਂ ਚੰਗੀ ਭਲੀ ਗੱਲ ਕਰ ਰਹੀ ਹਾਂ, ਆਪਣੇ ਬੱਚੇ ਨੂੰ ਲੱਭ ਰਹੀ ਹਾਂ, ਮੈਂ ਤਕਲੀਫ ਚ ਆ, ਨਹੀਂ ਮੇਰੇ ਬੱਚੇ ਦੀ ਸੁਣਵਾਈ ਕੋਈ ਵੀ ਕਰ ਰਿਹਾ ਹੈ। ਕੱਲੀ ਦੇਖ ਕੇ ਉਹ ਦੇਖਦੇ ਨੇ, ਕੱਲੀ ਆਈ ਹੈ, ਕੀ ਸੁਣਨਾ ਇਹਦੇ। ਪੁਲਿਸ ਵਾਲੇ
ਤੇ ਕੌਣ ਕੌਣ ਇੰਚਾਰਜ, ਕਿਹਨਾਂ ਕੋਲ ਕੇਸ ਇਹਨਾਂ ਕੋਲ, ਪਤਾ ਤੁਹਾਨੂੰ ਕਿ ਕੀ ਨਾਮ
ਨਹੀਂ ਜੀ, ਨਾਂ ਨਹੀਂ ਪਤਾ ਮੈਨੂੰ। ਏ ਐਸ ਆਈ ਹੈਗੇ ਆ ਕੋਈ ਉੱਥੇ ਦੇ ਸੁਭਾਸ਼ ਨਗਰ ਚੌਂਕੀ 'ਚ, ਤੇ ਉਹ ਏਦਾਂ ਹੀ ਕਰੀ ਜਾਂਦੇ ਪਏ ਨੇ ਇੱਕ ਦੂਜੇ ਵਾਲੇ, ਪੁਲਿਸ ਵਾਲੇ ਇੱਕ ਦੂਜੇ ਵਾਲੇ ਇਸ਼ਾਰਾ ਕਰਕੇ ਨਾ, ਜਿਵੇਂ ਵੀ ਇਹ ਜਨਾਨੀ ਤਾਂ ਪਾਗਲ ਹੈ।
ਜੀ? ਹੂੰ।
ਤੇ ਕੋਈ ਵੀ ਪੁਲਿਸ ਵਾਲਾ ਆਉਂਦਾ ਉੱਥੇ, ਉਹਨੂੰ ਕਹਿ ਰਹੇ ਨੇ ਇਹ ਥੋੜੀ ਜਿਹੀ ਨਾ ਏਦਾਂ ਹੀ ਹੈ ਤੇ ਇਹਦੇ ਘਰਦਿਆਂ ਨੂੰ ਬੁਲਾਇਆ ਤੇ ਉਹ ਆਉਂਦੇ ਨੇ ਤੇ ਫਿਰ ਸੁਣਵਾਈ ਕਰਦੇ ਆ ਇਹਨਾਂ ਦੀ।
ਯਾਰ, ਤੁਸੀਂ ਤਾਂ ਬਿਲਕੁਲ ਸਹੀ ਬੋਲ ਰਹੇ, ਗੱਲ ਕਰ ਰਹੇ ਹੋ ਇਸ ਵੇਲੇ ਮੇਰੇ।
ਹਾਂਜੀ, ਇਹ ਹੁਣ ਉਹ ਤੁਸੀਂ ਦੇਖੋ ਆਪੇ ਵੀ ਮੈਂ ਕੋਈ ਤੁਹਾਨੂੰ ਏਦਾਂ ਲੱਗ ਰਹੀ ਹਾਂ ਵੀ ਨਹੀਂ ਮੈਨੂੰ ਸਮਝ ਹੈਗੀ ਜਾਂ ਮੈਨੂੰ ਦਿਮਾਗ 'ਚ ਫਰਕ ਹੈ ਕੋਈ।
ਹੂੰ। ਹੂੰ।
ਮੇਰੀ ਤਾਂ ਕੋਈ ਸੁਣਵਾਈ ਨਹੀਂ ਹੋਈ ਨਾ, ਕੱਲੀ ਦੇਖ ਕੇ ਵੀ ਨਾ ਇੰਨੇ ਪੈਸੇ ਪੂਏ ਲਈ ਹੈਗਾ ਹਿਸਾਬ ਕਿਤਾਬ ਤੇ ਨਾ ਉਹ ਇਹਦੇ ਕੋਲ ਨਾਲ ਕੋਈ ਹੈਗਾ, ਤੇ ਇਸ ਕਰਕੇ ਕੋਈ ਵੀ ਨਹੀਂ ਸੁਣ ਰਿਹਾ ਮੇਰੀ ਤਾਂ। ਮੈਨੂੰ ਤਾਂ ਉਲਟਾ ਉਹਨਾਂ ਨੇ ਇਹ
ਇਹ ਤੋਂ ਚੌਂਕੀ ਪਹੁੰਚੇ ਸੀ, ਸੋ ਗੱਲਬਾਤ ਕਰਾਂਗੇ ਕਿ ਤੁਹਾਡੀ ਅ, ਗੱਲਬਾਤ ਹੋਈ ਹੈ ਉੱਚ ਅਧਿਕਾਰੀਆਂ ਦੇ ਨਾਲ?
ਹਾਂਜੀ, ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਪਏ ਨੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਲੱਭਣ ਦੀ।
ਜੀ।
ਪਹਿਲਾਂ ਕੋਈ ਹੋਰ ਦੇ ਦੇ ਕੋਲ ਸੀਗਾ ਇਹ ਵਾਲਾ ਕੇਸ ਮਤਲਬ ਲਿਖਾਇਆ ਜੋ ਵੀ ਉੱਥੇ ਨਿਆਣੇ ਨੂੰ ਲੱਭਣ ਵਾਸਤੇ।
ਜੀ। ਹੂੰ
ਪਹਿਲਾਂ ਕਹਿੰਦੇ ਕਿਸੇ ਹੋਰ ਕੋਲ ਸੀ, ਹੁਣ ਮੇਰੇ ਅਹ, ਕੋਲ ਹੈ ਕੇਸ ਤੇ ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਲੱਭਾਂਗਾ।
ਜੀ। ਤੇ ਕਿੰਨੇ ਕਿੰਨੇ ਮਹੀਨੇ ਹੋ ਗਏ ਤੁਸੀਂ ਸਾਨੂੰ ਲੱਭਦੇ ਨੂੰ?
ਤੇ ਜੀ, ਮੈਨੂੰ ਛੇ ਮਹੀਨੇ ਤੋਂ ਉੱਪਰ ਹੋ ਗਏ, ਸੱਤਵਾਂ ਮਹੀਨੇ ਦਾ ਵੀ ਅੱਧਾ ਮਹੀਨਾ ਲੰਘ ਗਿਆ ਹੈ।
ਜਿਵੇਂ ਅੱਜ ਅ, ਸਾਡੇ ਨਾਲ ਤੁਹਾਡੀ ਗੱਲ ਹੋਈ ਪੰਜਾਬ ਨਿਊਜ਼ ਚੌਵੀ ਚੈਨਲ ਦੇ ਨਾਲ ਤੇ ਟੀਮ ਵੀ ਤੁਹਾਡੇ ਨਾਲ ਇੱਥੇ ਪਹੁੰਚੀ ਹੈ।
ਹਾਂਜੀ।
ਸੋ ਚੈਨਲ ਦੇ ਨਾਲ ਜਿਵੇਂ ਅਸੀਂ ਸਰ ਨਾਲ ਗੱਲਬਾਤ ਕੀਤੀ ਹੈ ਤੇ ਕੋ- ਕੋਈ ਹੋਰ ਮੀਡੀਆ ਨੇ ਅੱਜ ਤੱਕ ਇਸ ਆਵਾਜ਼ ਚੁੱਕੀ ਹੈ?
ਨਹੀਂ ਜੀ, ਅੱਜ ਤੱਕ ਅੱਜ ਹੀ ਅਹ, ਇੰਨੇ ਚਿਰ ਬਾਅਦ ਹੀ ਮੀਡੀਆ ਵਾਲਿਆਂ ਨੂੰ ਵੀ ਗੱਲ ਕੀਤੀ ਹੈ ਤੇ ਇਹਨਾਂ ਨਾਲ ਵੀ ਮੇਰੀ ਅੱਜ ਹੀ ਗੱਲ ਹੋਈ ਹੈ ਤੇ ਕਹਿ ਰਹੇ ਸੀ ਕਿ ਪਹਿਲਾਂ ਉਹ ਜਿਹਦੇ ਕੋਲ ਸੀਗਾ ਕੇਸ, ਉਹਨਾਂ ਨੇ ਕੀ ਕਾਰਵਾਈ ਕੀਤੀ ਹੈ, ਉਹ ਵੀ ਮੈਂ ਦੇਖ ਰਿਹਾ ਤੇ ਹੁਣ ਮੈਂ ਅੱਗੋਂ ਤੋਂ ਆਪਣੇ ਕੋਲ ਇਹ ਵਾਲਾ ਕੇਸ ਹੈਗਾ ਮੇਰੇ ਕੋਲ ਤੇ ਮੈਂ ਕਰਾਂਗਾ ਸਾਰਾ ਕੁਝ, ਮਤਲਬ ਕਿ ਇਸ ਕੇਸ ਨੂੰ ਜਲਦੀ ਤੋਂ ਜਲਦੀ ਪਤਾ ਲਗਾਉਣ ਦੀ ਕੋਸ਼ਿਸ਼ ਕਰਾਂਗਾ ਕਿ ਬੱਚਾ ਮਿਲ ਜੇ।
ਜੀ। ਜੀ। ਹੂੰ ਠੀਕ ਹੈ। ਸੋ ਜਿਵੇਂ ਕਿ ਅ, ਪੰਜਾਬ ਨਿਊਜ਼ ਚੌਵੀ ਚੈਨਲ ਤੇ ਜਿਸ ਤਰ੍ਹਾਂ ਕਿ ਰੂਬੀ ਮੈਡਮ ਨਾਲ ਗੱਲਬਾਤ ਹੁੰਦੀ ਹੈ ਤੇ ਸਾਡੇ ਕੋਲ ਆਉਂਦੇ ਨੇ ਤੇ ਕਹਿੰਦੇ ਕਿ ਮੇਰੀ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੁੰਦੀ, ਤਾਂ ਉਹੀ ਮਾਮਲੇ ਨੂੰ ਜਦੋਂ ਅਸੀਂ ਚੌਂਕੀ ਲੈ ਕੇ ਆਏ ਤਾਂ ਸੁਭਾਸ਼ ਨਗਰ ਦੇ ਇੰਚਾਰਜ ਗੁਰਦਿਆਲ ਸਾਹਿਬ ਨਾਲ ਗੱਲਬਾਤ ਕੀਤੀ ਤੇ ਗੁਰਦਿਆਲ ਸਾਹਿਬ ਵੱਲੋਂ ਕਿਹਾ ਕਿ ਇਹ ਕੇਸ ਪਹਿਲਾਂ ਮੇਰੇ ਕੋਲ ਨਹੀਂ ਸੀ, ਹੋ ਕੇ ਮੈਂ ਇੱਥੇ ਹੁਣ ਡਿਊਟੀ ਜਿਹੜੀ ਸਾਂਭੀ ਹੈ ਤੇ ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਉਸ ਲੜਕੇ ਨੂੰ ਜਲਦ ਤੋਂ ਜਲਦ ਪੂਰੀ ਤਫਤੀਸ਼ੀ ਨਾਲ, ਅਸੀਂ ਪੂਰੀ ਬਰੀਕੀ ਦੇ ਨਾਲ ਦੇਖਾਂਗੇ ਕਿ ਬੱਚਾ ਗਿਆ ਤੇ ਗਿਆ, ਉਹ ਬੱਚਾ ਵੀ ਜਿਹੜਾ ਛੋਟਾ ਬੱਚਾ ਨਹੀਂ, ਇੱਕ ਪੱਚੀ ਸਾਲਾਂ ਦਾ। ਹੁਣ ਦੇਖਾਂਗੇ ਕਿ ਪ੍ਰਸ਼ਾਸਨ ਕਿੰਨੀ ਕੁ ਜਿਹੜੀ ਹੈ ਚੌਕਸੀ ਨਾਲ ਜਿਹੜਾ ਕੰਮ ਕਰ ਰਿਹਾ। ਤੇ ਵੀਡੀਓ ਨੂੰ ਜਿਹੜੀ ਹੈ ਚੱਲਦੀ ਚੱਲਦੀ ਨੂੰ ਸ਼ੇਅਰ ਕਰੋ ਜੀ। ਧੰਨਵਾਦ ਜੀ, ਸ਼ੁਕਰੀਆ। ਕਿ ਬੱਚਾ ਜਿਹੜਾ ਕਾਫੀ ਦਿਨਾਂ ਤੋਂ ਜਿਹੜਾ ਲਾਪਤਾ, ਤੋਂ ਗੱਲਬਾਤ ਵੀ ਕਰਾਂਗੇ ਤੇ ਕਿੱਥੇ ਦੇ ਰਹਿਣ ਵਾਲੇ ਨੇ ਤੇ ਕੀ ਨਾਮ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ ਤੁਹਾਡਾ?
ਰੂਬੀ, ਨਿਊ ਸਰਵਨ ਪਾਰਕ।
ਰੂਬੀ, ਕਿੱਥੇ ਦੇ ਰਹਿਣ ਵਾਲੇ ਸੀ? ਚਲੋ ਮੈਡਮ, ਇਹ ਤੁਹਾਡਾ ਬੇਟਾ?
ਹਾਂਜੀ।
ਕਿੰਨੀ ਉਮਰ ਹੈ ਜੀ ਇਹਦੀ?
ਪੱਚੀ ਸਾਲ।
ਪੱਚੀ ਸਾਲ। ਕੀ ਗੱਲ ਕੀ ਹੋਈ ਸੀ?
ਇਹ ਮੈਨੂੰ ਜਗਰਾਤੇ ਦਾ ਕਹਿ ਕੇ ਗਿਆ ਸੀ, ਕਹਿੰਦਾ ਰਾਓ ਰੋਡ ਮੈਂ ਜਗਰਾਤੇ ਤੇ ਚੱਲਾਂ, ਦੋ ਤਿੰਨ ਘੰਟੇ ਚ ਆ ਰਿਹਾ, ਤੇ ਮੁੜ ਕੇ ਅਹ, ਆਇਆ ਹੀ ਨਹੀਂ ਹੈ। ਮੈਂ ਸੋਚਿਆ ਕਿ ਚਲੋ ਅਮ, ਕਈ ਵਾਰੀ ਭੇਟਾਂ ਵਿੱਚ ਮਨ ਲੱਗ ਜਾਂਦਾ ਤੇ ਆ ਜਾਏਗਾ ਹੁਣੇ ਥੋੜੀ ਦੇਰ ਤੱਕ, ਅਮ, ਇੱਕ ਦੋ ਘੰਟੇ ਲੇਟ ਆ ਜਾਏਗਾ। ਮੈਂ ਚਾਰ ਪੰਜ ਘੰਟੇ ਬਾਅਦ ਫੋਨ ਕੀਤਾ ਤੇ ਸਵਿਚ ਆਫ ਆ ਰਿਹਾ ਫੋਨ।
ਜੀ।
ਫਿਰ ਮੁੜ ਕੇ ਹੁਣ ਤੱਕ ਔਨ ਹੀ ਨਹੀਂ ਹੋਇਆ ਫੋਨ।
ਕਿੰਨੀ ਤਰੀਕ ਦਾ ਜਿਹੜਾ ਗਿਆ ਹੋਇਆ ਜੀ ਇਹ ਤੋਂ?
ਪਹਿਲੀ ਜੁਲਾਈ ਦਾ ਗਿਆ ਹੈ।
ਪਹਿਲੀ ਜੁਲਾਈ ਦਾ ਗਿਆ ਹੋਇਆ ਜੀ?
ਹਾਂਜੀ।
ਜੀ, ਤੇ ਹਾਲੇ ਤੱਕ ਕੋਈ ਇਹਦਾ ਅਤਾ ਪਤਾ ਨਹੀਂ ਜੀ?
ਨਹੀਂ ਜੀ, ਸੱਤਵੇਂ ਮਹੀਨੇ ਦਾ ਵੀ ਅੱਧਾ ਮਹੀਨਾ ਲੰਘ ਗਿਆ। ਮੈਂ ਰੋਜ਼ ਲੱਭਦੀ ਰਹਿੰਦੀ ਹਾਂ ਜਾ ਜਾ ਕੇ ਫੋਟੋ ਲੈ ਕੇ ਉਹਦੀ।
ਥਾਣਾ ਕਿਹੜਾ ਪੈਂਦਾ ਤੁਹਾਨੂੰ? ਥਾਣਾ ਕਿੱਥੇ ਰਿਪੋਰਟ ਹੈ ਜੀ?
ਇਹ ਸੁਭਾਸ਼ ਨਗਰ ਲਿਖਾਈ ਸੀ ਰਿਪੋਰਟ।
ਤੇ ਕੀ ਕਹਿੰਦੇ ਨੇ ਉਹ ਪੁਲਿਸ ਵਾਲੇ, ਕੀ ਕਹਿੰਦੇ ਨੇ?
ਪੁਲਿਸ ਵਾਲੇ ਕੁਝ ਵੀ ਨਹੀਂ ਕਰ ਰਹੇ। ਮੈਂ ਗਈ ਸੀ ਰਿਪੋਰਟ ਲਿਖਾਉਣ ਵਾਸਤੇ ਤੇ ਉਹ ਕੁਝ ਵੀ ਨਹੀਂ ਸੁਣ ਰਹੇ। ਉਹਨਾਂ ਨੇ ਮੈਨੂੰ ਕਹਿੰਦੇ ਜਿਹਦੇ ਪਾਪਾ ਦਾ ਫੋਨ ਨੰਬਰ ਦੇ, ਤੇ ਮੈਂ ਉਹਨਾਂ ਦਾ ਨੰਬਰ ਦਿੱਤਾ ਤੇ ਉਹਨਾਂ ਨੇ ਪਤਾ ਨਹੀਂ ਉਹਦੇ ਪਾਪਾ ਨੇ ਕੀ ਕਿਹਾ, ਮੈਨੂੰ ਨਹੀਂ ਪਤਾ।
ਜੀ।
ਫਿਰ ਉਸ ਤੋਂ ਬਾਅਦ ਉਹ ਮੈਨੂੰ ਕਹਿਣ ਲੱਗ ਗਏ, ਕਹਿੰਦੇ ਬੀਬੀ ਉੱਥੇ ਬੈਠ ਜਾ ਤੇ ਸੁਣਦੇ ਆ ਤੇਰੀ।
ਹੂੰ
ਤੇ ਫਿਰ ਕੋਈ ਵੀ ਆ ਰਿਹਾ ਹੈ ਉੱਥੇ ਥਾਣੇ ਦੇ ਵਿੱਚ ਤੇ ਉਹਨਾਂ ਨੂੰ ਕਹਿ ਰਹੇ ਨੇ ਇਦਾਂ ਹੀ, ਮਤਲਬ ਕਿ ਇਸ਼ਾਰੇ ਕਰ ਰਹੇ ਨੇ ਇੱਕ ਦੂਜੇ ਨੂੰ ਕਿ ਇਹ ਬੀਬੀ ਥੋੜੀ ਜਿਹੀ ਅੱਧੇ ਦਿਮਾਗ ਤੋਂ ਇਦਾਂ ਹੀ ਹੈ, ਪਾਗਲ ਹੈ ਮਤਲਬ।
ਜਿਹੜਾ ਮਾਂ ਦਾ ਪੁੱਤ ਗੁੰਮ ਜਾਵੇ ਤਾਂ ਵੈਸੇ ਦਿਮਾਗ ਦਾ ਉਹਦਾ ਡੈੱਡ ਹੋ ਜਾਂਦਾ, ਮਾਂ ਆਪਣੇ ਪੁੱਤ ਲਈ ਕਿੱਦਾਂ ਦਰ ਦਰ ਜਾਂਦੀ ਹੈ ਜੀ।
ਹਾਂਜੀ, ਉਹਨਾਂ ਨੂੰ ਇਸ ਗੱਲ ਨਾਲ ਹੈ ਨਹੀਂ ਨਾ ਕੋਈ ਵੀ ਪਰਵਾਹ। ਹੁਣ ਉਹ ਹੁਣ ਮੈਂ ਗ- ਚੰਗੀ ਭਲੀ ਗੱਲ ਕਰ ਰਹੀ ਹਾਂ, ਆਪਣੇ ਬੱਚੇ ਨੂੰ ਲੱਭ ਰਹੀ ਹਾਂ, ਮੈਂ ਤਕਲੀਫ ਚ ਆ, ਨਹੀਂ ਮੇਰੇ ਬੱਚੇ ਦੀ ਸੁਣਵਾਈ ਕੋਈ ਵੀ ਕਰ ਰਿਹਾ ਹੈ। ਕੱਲੀ ਦੇਖ ਕੇ ਉਹ ਦੇਖਦੇ ਨੇ, ਕੱਲੀ ਆਈ ਹੈ, ਕੀ ਸੁਣਨਾ ਉਹਦੇ। ਪੁਲਿਸ ਵਾਲੇ
ਤੇ ਕੌਣ ਕੌਣ ਇੰਚਾਰਜ, ਕਿਹਨਾਂ ਕੋਲ ਕੇਸ ਇਹਨਾਂ ਕੋਲ, ਪਤਾ ਤੁਹਾਨੂੰ ਕਿ- ਕੀ ਨਾਮ ਉਹਨਾਂ ਦਾ?
ਨਹੀਂ ਜੀ, ਨਾਂ ਨਹੀਂ ਪਤਾ ਮੈਨੂੰ। ਏਐਸਆਈ ਹੈਗੇ ਆ ਕੋਈ ਉੱਥੇ ਦੇ ਸੁਭਾਸ਼ ਨਗਰ ਚੌਂਕੀ 'ਚ, ਤੇ ਉਹ ਇਦਾਂ ਹੀ ਕਰੀ ਜਾਂਦੇ ਪਏ ਨੇ ਇੱਕ ਦੂਜੇ ਵਾਲੇ, ਪੁਲਿਸ ਵਾਲੇ ਇੱਕ ਦੂਜੇ ਵਾਲੇ ਇਸ਼ਾਰਾ ਕਰਕੇ ਨਾ, ਜਿਵੇਂ ਵੀ ਇਹ ਜਨਾਨੀ ਤਾਂ ਪਾਗਲ ਹੈ।
ਜੀ। ਹੂੰ
ਤੇ ਕੋਈ ਵੀ ਪੁਲਿਸ ਵਾਲਾ ਆਉਂਦਾ ਉੱਥੇ, ਉਹਨੂੰ ਕਹਿ ਰਹੇ ਨੇ ਇਹ ਥੋੜੀ ਜਿਹੀ ਨਾ ਇਦਾਂ ਹੀ ਹੈ, ਤੇ ਇਹਦੇ ਘਰਦਿਆਂ ਨੂੰ ਬੁਲਾਇਆ ਤੇ ਉਹ ਆਉਂਦੇ ਨੇ ਤੇ ਫਿਰ ਸੁਣਵਾਈ ਕਰਦੇ ਆ ਇਹਨਾਂ ਦੀ।
ਪਰ ਤੁਸੀਂ ਤਾਂ ਬਿਲਕੁਲ ਸਹੀ ਬੋਲ ਰਹੇ ਗੱਲ ਕਰ ਰਹੇ ਹੋ ਇਸ ਵੇਲੇ ਮੇਰੇ ਨਾਲ।
ਹਾਂਜੀ, ਇਹ ਹੁਣ ਉਹ ਤੁਸੀਂ ਦੇਖੋ ਆਪੇ ਵੀ ਮੈਂ ਕੋਈ ਤੁਹਾਨੂੰ ਇਦਾਂ ਲੱਗ ਰਹੀ ਆ ਵੀ ਨਹੀਂ ਮੈਨੂੰ ਸਮਝ ਹੈਗੀ ਜਾਂ ਮੈਨੂੰ ਦਿਮਾਗ 'ਚ ਫਰਕ ਹੈ ਕੋਈ।
ਹੂੰ ਕੋਈ ਲੜਕੇ ਨਾਲ ਯਾਰੀ ਦੋਸਤੀ ਕਰਕੇ ਜੇ ਅਕਸਰ ਦੇਖਦੇ ਨੇ ਕਿ ਅ, ਅ, ਕਿਸੇ ਕੋਈ ਲੜਾਈ ਝਗੜਾ ਕਦੀ ਤਾਂ ਨਹੀਂ ਹੋਇਆ ਕਿਸੇ ਖੁੰਦਕਬਾਜ਼ੀ ਵਿੱਚ ਕਦੇ?
ਇੱਕ ਲੜਕੇ ਨਾਲ ਲੜਾਈ ਹੋਈ ਸੀ, ਉਹਦੇ ਥਾਣੇ ਤੱਕ ਵੀ ਗੱਲ ਪਹੁੰਚੀ ਸੀ, ਤੇ ਉਹ ਬੱਚੇ ਨੇ ਇੱਕ ਵਾਰੀ ਚਾਬੀ ਚੱਕ ਲਈ ਸੀ ਇਹਨੂੰ ਮਾਰਨ ਵਾਸਤੇ।
ਹੂੰ ਠੀਕ ਹੈ।
ਤੇ ਉਸ ਤੋਂ ਬਾਅਦ ਇਹ ਕਹਿਣ ਲੱਗ ਗਿਆ, ਕਹਿੰਦਾ ਮਾਰ ਕੇ ਦੇਖ ਵੀ। ਹੁਣ ਤੱਕ ਇਹ ਦੋਸਤੀ ਸੀਗੀ ਇਹਦੀ ਉਸ ਮੁੰਡੇ ਨਾਲ, ਤੇ ਇਹਨੂੰ ਕ- ਪੈਸੇ ਪੂਹੇ ਕਾਫੀ, ਕਦੀ ਚੀਜ਼ਾਂ ਲੈ ਕੇ ਦੇ ਦੇਣੀਆਂ, ਕਦੀ ਪੈਸੇ ਲੈ ਕੇ ਦੇ ਦੇਣੇ ਪੈਸੇ।
ਹੂੰ ਹੂੰ
ਫਿਰ ਉਹ ਕੈਸ਼ ਪੈਸੇ ਮੰਗਣ ਲੱਗ ਗਿਆ, ਦਸ ਦਸ ਵੀਹ ਵੀਹ ਹਜ਼ਾਰ ਰੁਪਈਆ।
ਜੀ।
ਇਹ ਕਹਿੰਦਾ ਮੈਂ ਇੰਨਾ ਅਮੀਰ ਨਹੀਂ ਹੈਗਾ।
ਹੂੰ ਹੂੰ
ਤੇ ਅਹ, ਕਹਿੰਦਾ ਫਿਰ ਇੱਥੇ ਆਈ ਨਾ ਮੁੜ ਕੇ, ਮੈਂ ਚਾਬੀ ਤੇਰੇ ਸਿਰ 'ਚ ਮਾਰਨੀ।
ਹੂੰ
ਇਹ ਕਹਿੰਦਾ ਇਦਾਂ ਅੱਜ ਤੱਕ ਤੂੰ ਪੈਸੇ ਲੈ ਲੈ ਕੇ ਹੁਣ ਤੂੰ ਕੈਸ਼ ਪੈਸੇ ਮੰਗਣ ਲੱਗ ਗਿਆ, ਮੈਂ ਨਹੀਂ ਦਿੱਤੇ ਤੇ ਤੂੰ ਮੁ- ਚੀਜ਼ ਮਾਰੇਗਾ ਸਿਰ 'ਚ ਮੇਰੇ, ਕਿ ਮੈਂ ਮਾਰ ਦੇਣਾ ਕਹਿੰਦਾ ਤੈਨੂੰ।
ਜੀ। ਹੂੰ
ਤੇ ਫਿਰ ਇਹ ਕਹਿੰਦਾ ਮਾਰ ਕੇ ਦੇਖ ਲੈ ਤੂੰ, ਫਿਰ ਇਦਾਂ ਬਚ ਜਾਏਗਾ, ਮੈਂ ਪੁਲਿਸ ਨਹੀਂ ਬੈਠੀ ਕੋਈ ਹੋਰ, ਇਦਾਂ ਮੈਨੂੰ ਮਾਰ ਕੇ ਤੂੰ ਬਚ ਜਾਏਗਾ ਇਦਾਂ।
ਜੀ।
ਤੇ ਉਹਨੇ ਫਿਰ ਅਹ, ਚਾਬੀ ਉਹ ਚੁੱਕ ਕੇ ਇਹਦੀ ਐਕਟਿਵਾ ਤੇ ਮਾਰਤੀ, ਉਹ ਅੱਗੇ ਅੱਗੇ ਵਾਲਾ ਸਾਰਾ ਢਾਂਚਾ ਟੁੱਟ ਗਿਆ। ਇੰਨੀ ਜ਼ੋਰ ਦੀ ਉਹਨੇ ਚਾਬੀ, ਪਤਾ ਨਹੀਂ ਕਿੰਨੀ ਕੁ ਵੱਡੀ ਸੀ ਜਿਹੜੀ ਮਾਰੀ, ਉਹ ਤਿੰਨ ਹਜ਼ਾਰ ਦਾ ਉਹ ਢਾਂਚਾ ਪਿਆ ਸੀ ਉਹ ਜਿਹੜਾ ਐਕਟਿਵਾ ਦਾ ਅਗਲੇ ਅੱਗੇ ਵਾਲਾ। ਤੇ ਉਸ ਤੋਂ ਬਾਅਦ ਬੋਲਚਾਲ ਇਹਦੀ ਬੰਦ, ਮਤਲਬ ਕਿ ਕੋਈ ਨਹੀਂ। ਕਹਿੰਦਾ ਜਦੋਂ ਵੀ ਆਇਆ ਨਾ ਇੱਥੇ ਮੈਂ ਕੋਈ ਚੀਜ਼ ਮਾਰ ਦੇਣੀ ਤੇਰੇ ਅੱਗੇ, ਜੇ ਐਕਟਿਵਾ ਤੇ ਮਾਰੀ ਹੈ ਨਾ ਤੂੰ ਬਚ ਗਿਆ, ਚਲਾ ਜਾ ਇੱਥੋਂ, ਇੱਥੇ ਨਾ ਆਈ ਮੁੜ ਕੇ ਦੁਬਾਰਾ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੈਂ ਕਹਿੰਦੀ ਮੇਰੇ ਬੱਚੇ ਦਾ ਪਤਾ ਲਗਾਇਆ ਜਾਏ ਕਿੱਥੇ ਹੈ ਉਹ। ਉਹ ਬ- ਬੱਚੇ ਉਹਦੇ ਨਾਲ ਲੜਾਈ ਹੋਈ ਸੀ, ਉਹ ਕੀ ਪਤਾ ਇਹ ਕਹਿੰਦਾ ਵੀ ਅਸੀਂ ਠੀਕ ਨਹੀਂ ਕੀਤੀ ਉਹਨੇ ਮੇਰੇ ਨਾਲ। ਤੇ ਉਹ ਵੀ ਮੈਨੂੰ ਬਾਰ-ਬਾਰ ਕਹਿੰਦਾ ਸੀ ਕਿ ਕਹਿੰਦਾ ਕਿ ਪਤਾ ਨਹੀਂ ਇੱਥੇ ਆਈ ਨਾ ਮੁੜ ਕੇ, ਮੈਂ ਮਾਰ ਦੇਣਾ ਤੈਨੂੰ, ਇਦਾਂ ਦੀਆਂ ਧਮਕੀਆਂ ਦਿੰਦਾ ਸੀ।
ਹੂੰ
ਤੇ ਕੋਈ ਬੱਚਾ ਮੇਰਾ ਘਰ ਰਹਿੰਦਾ ਸੀ, ਕੋਈ ਇਦਾਂ ਦੀ ਕੋਈ ਗੱਲ ਨਹੀਂ, ਕੋਈ ਵੈਲ ਨਹੀਂ, ਮਤਲਬ ਕਿ ਕੋਈ ਨਸ਼ੇ ਪੱਤੇ ਵਾਲਾ ਜਾਂ ਕੋਈ ਹਿਸਾਬ ਕਿਤਾਬ ਇਦਾਂ ਦਾ ਨਹੀਂ ਸੀ ਹੈਗਾ।
ਹੂੰ
ਤੇ ਬੱਚੇ ਨੂੰ ਮੇਰਾ ਘਰ ਆਉਣਾ ਚਾਹੀਦਾ, ਉਹ ਕਿੱਥੇ ਉਹ ਚਾਰ ਪੰਜ ਘੰਟੇ, ਦੋ ਤਿੰਨ ਘੰਟੇ ਦਾ ਕਹਿ ਕੇ ਗਿਆ, ਚਾਰ ਪੰਜ ਘੰਟੇ ਬਾਅਦ ਸਵਿਚ ਆਫ ਹੋ ਗਿਆ। ਪੁਲਿਸ
ਤੇ ਫੋਨ ਫੋਨ ਉਹਦਾ ਲੋਕੇਸ਼ਨ ਵਗੈਰਾ ਨਹੀਂ ਕੱਢੀ ਪੁਲਿਸ ਨੇ?
ਪੁਲਿਸ ਵਾਲਿਆਂ ਨੇ ਅਜੇ ਤੱਕ ਇਹ ਨਹੀਂ ਪਤਾ ਲਗਾਇਆ ਫੋਨ ਸਵਿਚ ਆਫ ਹੋਇਆ ਕਿਸ ਜਗ੍ਹਾ ਤੇ ਹੈ ਖਾਸ।
ਅੱਛਾ, ਮਤਲਬ ਕੋਈ ਸੁਣਵਾਈ ਨਹੀਂ ਹੋ ਰਹੀ ਤੁਹਾਡੀ ਹੈ?
ਨਹੀਂ ਜੀ, ਕੋਈ ਕੱਲੀ ਦੇਖ ਲੈਂਦੇ ਨੇ ਉਹ ਕਿ ਕੱਲੀ ਹੈਗੀ ਏ, ਤੇ ਉਹ ਕੋਈ ਵੀ ਨਹੀਂ ਸੁਣ ਰਿਹਾ ਮੇਰੀ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ।
ਤੁਸੀਂ ਮੰਗ ਨਹੀਂ ਕੀਤੀ ਮੰਗ ਇਹਦੇ ਬਾਰੇ ਤੁਸੀਂ ਇਸ ਇਲਾਕੇ ਦੇ ਐਮਐਲਏ ਨਾਲ ਨਹੀਂ ਗੱਲ ਕੀਤੀ ਤੁਸੀਂ?
ਨਹੀਂ ਜੀ, ਮੈਂ ਫਿਰ ਮੇਰੇ ਘਰਦਿਆਂ ਨੇ ਉਹਨਾਂ ਨੂੰ ਕਹਿ ਛੜਿਆ ਇਦਾਂ ਵੀ ਉਹ ਦਿਮਾਗ 'ਚ ਇਦਾਂ ਹੀ ਫਰਕ ਹੈ ਇਹਦੇ, ਪਤਾ ਨਹੀਂ ਇਦਾਂ ਕਰਨ ਲੱਗ ਗਏ ਪੁਲਿਸ ਵਾਲੇ। ਫਿਰ ਮੇਰਾ ਦਿਲ ਇਦਾਂ ਹੀ ਹੋ ਗਿਆ ਕਿ ਮੈਂ ਜਿੱਥੇ ਵੀ ਜਾਵਾਂਗੀ ਸਾਰੇ ਇਦਾਂ ਹੀ ਕਰਨਗੇ।
ਜੀ।
ਤੇ ਤਾਂ ਕਰਕੇ ਫਿਰ ਮੈਂ ਆਪੇ ਹੀ ਫੋਟੋ ਲੈ ਕੇ ਤੇ ਲੱਭਦੀ ਰਹਿੰਦੀ ਹਾਂ ਗਲੀ ਗਲੀ ਜਾ ਕੇ ਨਿਆਣੇ ਨੂੰ, ਪੈਰਾਂ 'ਚ ਛਾਲੇ ਪੈ ਜਾਂਦੇ ਨੇ, ਖੂਨ ਨਿਕਲਣ ਲੱਗ ਜਾਂਦਾ।
ਹੂੰ ਹੂੰ
ਤੁਰੀ ਜਾਂਦੀ ਹਾਂ, ਲੱਭੀ ਜਾਂਦੀ ਹਾਂ, ਪਤਾ ਨਹੀਂ ਕਿੰਨਾ ਜਾਣਿਆਂ ਨੂੰ ਮੈਂ ਕਹਿ ਦਿੱਤਾ, ਕਿੰਨੇ ਜਾਣਿਆਂ ਨੂੰ ਲੱਭ ਲਿਆ, ਕਿੰਨੀ ਜਗ੍ਹਾ ਤੇ ਜਾ ਜਾ ਕੇ ਲੱਭੀ ਗਈ ਹਾਂ।
ਕੁਝ ਨਹੀਂ ਲੱਭਦਾ ਨਹੀਂ ਪਿਆ, ਕਿੰਨੇ ਚਿਰ ਹੋ ਗਿਆ, ਪਤਾ ਨਹੀਂ ਉਹ ਕਿੱਥੇ ਹੈਗਾ, ਕਿਸ ਹਾਲਤ 'ਚ ਹੈ। ਕੋਈ ਨਹੀਂ ਸੁਣ ਰਿਹਾ, ਕੋਈ ਸੁਣਵਾਈ ਨਹੀਂ ਕਰ ਰਿਹਾ, ਨਾ ਉਹਨੂੰ ਕੋਈ ਲੱਭ ਰਿਹਾ।
ਮਾਨ ਸਰਕਾਰ ਤਾਂ ਕਹਿ ਰਹੀ ਹੈ ਅਸੀਂ ਗਰੀਬਾਂ ਦੀ ਆਵਾਜ਼ ਚੁੱਕਦੇ ਹਾਂ, ਹੱਕ 'ਚ ਖੜੇ ਹਾਂ।
ਮੈਨੂੰ ਤਾਂ ਕੁਝ ਨਹੀਂ ਪਤਾ ਲੱਗ ਰਿਹਾ ਕੀ ਹੱਕ 'ਚ ਖੜੇ ਨੇ ਤੇ ਕੀ ਕਰ ਰਹੇ ਨੇ। ਮੇਰੀ ਤਾਂ ਥਾਣੇ ਗਈ ਆ ਮੈਂ, ਮੈਨੂੰ ਕੱਲੀ ਦੇਖ ਕੇ ਕੋਈ ਸੁਣਵਾਈ ਨਹੀਂ ਹੋ ਰਹੀ। ਜਿਹੜੇ ਨਾਲ ਲੈ ਕੇ ਚੱਲ ਜਾਂਦੇ ਨੇ ਕਿੰਨੇ ਜਾਣੇ, ਜ- ਪੈਸੇ ਪੂਏ ਹੁੰਦੇ ਨੇ ਜਿਹਨਾਂ ਕੋਲ, ਅਮੀਰ ਹੁੰਦੇ ਨੇ, ਤੇ ਉਹਨਾਂ ਦੀਆਂ ਸੁਣਵਾਈਆਂ ਹੋ ਜਾਂਦੀਆਂ ਨੇ। ਮੇਰੀ ਤਾਂ ਉੱਥੇ ਕੋਈ ਸੁਣਵਾਈ ਨਹੀਂ ਹੋਈ, ਨਾ ਕੱਲੀ ਦੇਖ ਕੇ ਵੀ ਨਾ ਇੰਨੇ ਪੈਸੇ ਪੂਏ ਲਈ ਹੈਗਾ ਹਿਸਾਬ ਕਿਤਾਬ ਤੇ ਨਾ ਉਹ ਇਹਦੇ ਕੋਲ ਨਾਲ ਕੋਈ ਹੈਗਾ, ਤੇ ਇਸ ਕਰਕੇ ਕੋਈ ਵੀ ਨਹੀਂ ਸੁਣ ਰਿਹਾ ਮੇਰੀ ਤਾਂ। ਮੈਨੂੰ ਤਾਂ ਉਲਟਾ ਉਹਨਾਂ ਨੇ ਇਹ ਕਹਿ ਕੇ ਕਰਤਾ ਵੀ ਦਿਮਾਗ 'ਚ ਫਰਕ ਹੈ ਇਹਦੇ, ਜਾਓ ਬੀਬੀ ਅਸੀਂ ਕਰ ਦਾਂਗੇ ਆਪੇ ਜੋ ਕਰਨਾ।
ਮੰਗ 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 ਕੀ ਹੈ ਤੁਹਾਡੀ ਹੁਣ ਜੀ?
ਮੈਂ ਕਹਿੰਦੀ ਮੇਰੇ ਨਿਆਣੇ ਦਾ ਪਤਾ ਲਗਾਇਆ ਜਾਏ ਕਿੱਥੇ ਆ ਉਹ।
ਸੋ ਤਸਵੀਰ ਦੇਖ ਰਹੇ ਹੋ ਕਿ ਇੱਕ ਬੱਚਾ ਜਿਹਦੀ ਉਮਰ ਜਿਹੜੀ ਨੌਜਵਾਨ ਨੇ ਪੱਚੀ ਸਾਲ ਦਾ ਜਿਹੜਾ ਦੱਸਿਆ ਜਾ ਰਿਹਾ, ਉਹ ਇੱਕ ਜੁਲਾਈ ਤੋਂ ਜਿਹੜਾ ਘਰੋਂ ਜਾਗਰਣ ਦੇਖਣ ਜਾਂਦਾ ਤਾਂ ਮੁੜ ਕੇ ਵਾਪਸ ਨਹੀਂ ਆਉਂਦਾ, ਤੇ ਇਹ ਮਾਂ ਦਰ ਦਰ ਜਿਹੜੀ ਹੈ ਆਪਣੇ ਪੁੱਤ ਲਈ ਲੱਭਣ ਵਾਸਤੇ ਕਿਵੇਂ ਹੱਥ 'ਚ ਫੋਟੋ ਫੜ ਕੇ ਲੱਭ ਰਹੀ ਆ।
ਜੁਲਾਈ 'ਚ ਗਿਆ ਸੀ, ਚਲਾ ਗਿਆ।
ਪਰ ਦੂਜੇ ਪਾਸੇ ਜਦੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਜਦੋਂ ਗੱਲ ਕਰਦੀ ਹੈ, ਜਾਂਦੀ ਹੈ, ਤੇ ਉੱਥੋਂ ਇਸ ਦਾ ਜਿਹੜਾ ਮਜ਼ਾਕ ਉਡਾਇਆ ਜਾਂਦਾ, ਉਹ ਮਜ਼ਾਕ ਵਿੱਚ ਕਿਹਾ ਜਾਂਦਾ ਕਿ ਇਹਦੇ ਦਿਮਾਗ ਦੇ ਵਿੱਚ ਫਰਕ ਹੈ। ਜਦੋਂ ਕਿਸੇ ਮਾਂ ਦਾ ਪੁੱਤ ਜਦੋਂ ਵਿਛੜ ਜਾਂਦਾ ਜਾਂ ਉਹਨੂੰ ਨਹੀਂ ਲੱਭਦਾ ਤਾਂ ਟੈਨਸ਼ਨ ਦੇ ਨਾਲ ਵੈਸੇ ਹੀ ਮਾਂ ਜਿਹੜੀ ਆ ਅੱਧੀ ਦਿਮਾਗੀ ਹਾਲਤ ਇੱਦਾਂ ਦੀ ਹੋ ਜਾਂਦੀ ਹੈ। ਪਰ ਕਿਤੇ ਨਾ ਕਿਤੇ ਜਿਹੜੀ ਇਨਸਾਨੀਅਤ ਆ, ਆਪਾਂ ਕਹਿੰਦੇ ਨੇ ਪੰਜਾਬ ਦੀ ਧਰਤੀ ਤੇ ਆਪਾਂ ਜ਼ਰੂਰ ਰਹਿੰਦੇ ਆ, ਪਰ ਕਿਤੇ ਨਾ ਕਿਤੇ ਕਈ ਜਿਹੜੇ ਲੋਕ ਨੇ ਇਨਸਾਨੀਅਤ ਨੂੰ ਇਨਸਾਨੀਅਤ ਨਹੀਂ ਸਮਝ ਰਹੇ। ਤੇ ਹੁਣ ਦੇ ਕਰਾਂਗੇ ਇਸ ਇਲਾਕੇ ਦੇ ਜਿਹੜੇ ਚੌਂਕੀ ਇੰਚਾਰਜ ਜੋ ਸੁਭਾਸ਼ ਨਗਰ ਚੌਂਕੀ ਗੁਰਦਿਆਲ ਜੀ, ਕਿ ਇਸ ਖਬਰ ਦੇ ਉੱਤੇ ਕਿੰਨਾ ਕੁ ਆਏਗਾ ਅਸਰ, ਕੀ ਇਹਦੀ ਮਾਂ ਦੀ ਜਿਹੜੀ ਆ ਆਵਾਜ਼ ਨੂੰ ਪ੍ਰਸ਼ਾਸਨ ਉੱਠੇਗੀ। ਤੇ ਵੀਡੀਓ ਨੂੰ ਜਿਹੜੀ ਆ ਚੱਲਦੀ ਚੱਲਦੀ ਨੂੰ ਸ਼ੇਅਰ ਕਰੋਗੇ, ਤੁਹਾਨੂੰ ਵੀ ਇਹ ਲੜਕਾ ਫੋਟੋ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ, ਜੇ ਕਿਤੇ ਮਿਲਦਾ ਤਾਂ ਇਸ ਮਾਂ ਦੇ ਨਾਲ ਸੰਪਰਕ ਕਰੋ ਤਾਂ ਜੋ ਕਿ ਆਪਣੀ ਮਾਂ ਆਪਣੇ ਬੱਚੇ ਨੂੰ ਲੱਭ ਸਕੇ।
ਸਰ, ਇੱਕ ਮਹਿਲਾ ਵੱਲੋਂ, ਰੂਬੀ ਨਾਮ ਹੈ ਉਸ ਮਹਿਲਾ ਦਾ, ਉਹਦਾ ਕਿਹਾ ਜਾਂਦਾ ਹੈ ਕਿ ਇੱਕ ਜੁਲਾਈ ਨੂੰ ਉਹਦਾ ਪੁੱਤ ਜਿਹੜਾ ਘਰੋਂ ਗਿਆ ਸੀਗਾ ਜਗਰਾਤੇ ਦੇ ਵਿੱਚ, ਉਸ ਤੋਂ ਬਾਅਦ ਉਹ ਘਰ ਵਾਪਸੀ ਨਹੀਂ ਲੌਟਿਆ ਤੇ ਅੱਜ ਦੋ ਹਜ਼ਾਰ ਪੱਚੀ ਹੋ ਗਈ ਹੈ।
ਇਸ ਸੰਬੰਧੀ ਆਪਾਂ ਨਾ ਇੱਕ ਮੁਕੱਦਮਾ ਨੰਬਰ ਇੱਕ ਸੌ ਅਠੱਤੀ ਡੇਟਡ ਹੈਗਾ ਜੀ ਚਾਰ ਨੌ ਚੌਵੀ, ਵਿਜੇ ਭੱਲਾ ਦੇ ਨਾਮ ਤੇ ਉਹਦੇ ਸਟੇਟਮੈਂਟ ਤੇ ਬਿਆਨ ਅਹ, ਦਰਜ, ਪਹਿਲਾਂ ਆਲਰੇਡੀ ਤਿੰਨ ਸੌ ਛਿਆਲੀ ਚ ਐਫ ਆਈ ਆਰ ਰਜਿਸਟਰ ਕੀਤੀ ਹੋਈ ਹੈ।
ਜੀ ਜੀ
ਉਹਦੇ ਸੰਬੰਧੀ ਪੱਚੀ ਸਾਲ ਦਾ ਜੋ ਨੌਜਵਾਨ ਹੈ ਇਹ, ਬਿਨਾਂ ਦੱਸੇ ਪੁੱਛੇ ਘਰੋਂ ਚਲੇ ਗਿਆ ਸੀਗਾ।
ਜੀ ਠੀਕ ਹੈ।
ਜੋ ਇਸ ਸੰਬੰਧੀ ਪਹਿਲਾਂ ਹੀ ਆਲਰੇਡੀ ਇਸ਼ਤਿਹਾਰ ਸਰਵ ਜਾਰੀ ਕੀਤੇ ਹੋਏ, ਇਸ਼ਤਿਹਾਰ ਦੂਸਰੇ ਵੀ ਬਣਾ ਕੇ ਆਪਾਂ ਸਾਰੀ ਜਗ੍ਹਾ ਤੇ ਲਗਾਏ ਹੋਏ ਹਨ। ਕਾਲ ਡਿਟੇਲ ਲੈ ਕੇ ਉਹਦੀ ਬਕਾਇਦਾ ਉਹਦੇ ਵਾਚ ਕੀਤੇ ਗਏ ਆ। ਹਰ ਤਰ੍ਹਾਂ ਦੇ ਐਂਗਲ ਤੋਂ ਜਿਹੜੀ ਆ ਉਹਨੂੰ ਪੜਤਾਲ, ਅਹ ਉਹਦੀ ਭਾਲ ਕੀਤੀ ਜਾ ਰਹੀ ਹੈ। ਕੋਸ਼ਿਸ਼ ਕਰਦੇ ਹਾਂ ਵੀ ਜਲਦੀ ਜੇ ਮਿਲ ਕੇ ਤੇ ਇਹਨਾਂ ਦੇ ਬੱਚਾ ਇਹਨਾਂ ਦੇ ਹੈਂਡਓਵਰ ਕਰ ਦਾਂਗੇ। ਆਪਣੀ ਮਰਜ਼ੀ ਨਾਲ ਗਿਆ ਹੋਇਆ ਕਿ ਆਉਣਾ ਚਾਹੁੰਦਾ ਕਿ ਉਹ ਕਿ ਨਹੀਂ ਆਉਣਾ ਚਾਹੁੰਦਾ।
ਸਰ, ਉਹਦਾ ਨਾਮ ਕੀ ਸੀਗਾ, ਉਮਰ ਕੀ ਸੀਗੀ ਉਹਦੀ?
ਅਹ ਜਿਹੜਾ ਬੱਚਾ ਮਿਸ ਹੋਇਆ, ਉਹਦਾ ਨਾਂ ਸੰਜੇ ਭੱਲਾ ਹੈ।
ਹੂੰ
ਸਰਨ ਪਾਰਕ 'ਚ ਰਹਿੰਦੇ ਸੀ, ਗਲੀ ਨੰਬਰ ਤਿੰਨ 'ਚ। ਉਮਰ ਕਰੀਬ ਪੱਚੀ ਸਾਲ ਹੈ ਜੀ।
ਤੇ ਸਰ, ਕੀ ਲੱਗਦਾ, ਕੁਝ ਸ਼ੋ ਮਿਲੀ ਹੱਲੇ ਤੱਕ, ਕੁਝ ਪਤਾ ਲੱਗਿਆ ਕਿੱਥੇ ਗਿਆ ਸੀਗਾ, ਕਿੱਥੇ ਗਿਆ ਵਾ?
ਦੇਖੋ ਜੀ, ਜੇ ਤਾਂ ਕੋਈ ਛੋਟਾ ਬੱਚਾ ਹੋਏ, ਉਹਨੂੰ ਤਾਂ ਆਪਾਂ ਮਿਸਿੰਗ ਮੰਨ ਲਈਏ ਜਾਂ ਮਿਸਿੰਗ ਹੋ ਜਾਂਦਾ ਤਾਂ ਉਹਨੂੰ ਢੂੰਢ- ਲੱਭਣਾ ਸੌਖਾ ਹੈ। ਜੇ ਹੁਣ ਨੌਜਵਾਨ ਬੱਚਾ ਹੈ, ਘਰੋਂ ਮਿਸ ਹੋਇਆ ਹੈ, ਆਪਣੀ ਮਰਜ਼ੀ ਨਾਲ ਨਹੀਂ ਆ ਰਿਹਾ ਜਾਂ ਕੋਈ ਅਹ, ਕੋਈ ਮਿਸ ਹੈ ਹੈਪਨਿੰਗ, ਉਹਦੇ ਸੰਬੰਧੀ ਆਪਾਂ ਆਲਰੇਡੀ ਸਾਰੇ ਥਾਣਿਆਂ ਨੂੰ ਇਸ਼ਤਿਹਾਰ ਸੋਰੀ ਗੋਗੇ ਜਾਰੀ ਕੀਤੇ ਹੋਏ।
ਹੂੰ
ਕੋਈ ਵੀ ਇਨਫੋਰਮੇਸ਼ਨ ਹੋਊਗੀ, ਆਪਾਂ ਨੂੰ ਸ਼ੇਅਰ ਕਰਾਂਗੇ ਨਾਲ। ਠੀਕ।
ਤੇ ਸਰ, ਮਾਂ ਵੱਲੋਂ ਰੋ ਰੋ ਕੇ ਉਹਦਾ ਬੁਰਾ ਹਾਲ ਹੈ। ਕੀ ਲੱਗਦਾ ਹੁਣ ਕਦੋਂ ਤੱਕ ਮਾਂ ਨੂੰ ਜਿਹੜਾ ਇਨਸਾਫ ਮਿਲ ਸਕੂਗਾ ਉਸ ਪਰਿਵਾਰ ਨੂੰ?
ਦੇਖੋ ਜੀ, ਅ- ਮਾਂ ਦਾ ਮਾਂ ਦਾ ਬੱਚਾ ਗਿਆ, ਉਹ ਤਾਂ ਆਲਰੇਡੀ ਇਮੋਸ਼ਨ ਹੋ ਗਈ, ਉਹ ਤਾਂ ਕਰੇਗੇ। ਪੁਲਿਸ ਪ੍ਰਸ਼ਾਸਨ ਉਹਦੇ ਨਾਲ ਹਰ ਤਰ੍ਹਾਂ ਦੇ ਨਾਲ, ਹਰ ਤਰੀਕੇ ਦੇ ਨਾਲ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਬੱਚੇ ਨਾਲ ਕੰਟੈਕਟ ਕੀਤਾ ਜਾ ਕੇ ਤੇ ਬੱਚੇ ਨਾਲ ਮਾਂ ਦਾ ਕੰਟੈਕਟ ਕਰਾਇਆ ਦਿੱਤਾ।